ਠੇਕਾ ਇੱਥੋਂ ਚੱਕ ਨਹੀਂ ਰਹੇ। ਸਾਡੇ ਘਰੇ ਸ਼ਰਾਬੀ ਕਰਾਬੀ ਰੋਟੀਆਂ ਵੀ ਦਿਨੇ ਖਾ ਜਾਂਦੇ ਚੱਕ ਚੱਕ ਕੇ। ਸਾਡੇ ਨਾਲ ਬਹੁਤ ਧੱਕਾਸ਼ਾਹੀ ਅਮਲੂ ਵੀ ਕਰ ਰਿਹਾ ਤੇ ਸਾਡੇ ਵਿੱਚ ਕੁਝ ਕੁਝ ਪਿੰਡੋਂ ਵੀ ਸਾਡੇ ਕੋਟਲੀ ਦੇ ਵਿੱਚੋਂ ਕਰ ਰਹੇ ਆ। ਸਾਡੀ ਬਹੁਤ ਮਜਬੂਰੀ ਆ। ਆਖ ਦਿੰਦੇ ਇਹਨਾਂ ਦੇ ਤਾਂ ਦੋ ਚਾਰ ਘਰ ਆ, ਸਾਡੀ ਇੱਜ਼ਤ ਦਾ ਮੁੱਲ ਕੋਈ ਨਹੀਂ। ਅਗਨਾ ਸਰਪੰਚ ਮੁਰਦਾਬਾਦ।
ਕਤੀੜਾ ਤੇ ਬੇਕਤੀੜਾ ਦੱਸਦੇ ਆ, ਦੱਸਦੇ ਆ ਉਹ ਤਾਰੀ ਕੇ।
ਤੇ ਵੀ ਤੂੰ ਲਿਖ ਕੇ ਦੇ ਕੇ ਗਿਆ ਸੀ, ਤੂੰ ਵੀ ਬੇਜਵਾਨਾ। ਚੌਂਕੀ ਵਾਲਾ ਆ ਕੇ ਜਾ ਤੂੰ ਕੰਮ ਕਰ ਆਪਦਾ, ਰੋਬ ਨਾ ਕਹਿੰਦਾ। ਹਾਂ, ਰੋਬ ਨਾ ਕਹਿ ਕੇ ਗਿਆ, ਮਤਲਬ ਮੈਨੂੰ ਮਾਰ ਦੇਣ, ਮੈਂ ਤਾਂ ਆ ਬੈਠੀ ਆ ਗੋਲੀ ਨੂੰ। ਤਾਂ ਠੇਕੇ ਦਾ ਦੁੱਖ ਹੀ ਦੁੱਖ ਆ ਵੀ ਪੁੱਤ, ਜੇ ਚੁਕਾ ਦਿਓਗੇ ਤਾਂ ਧੰਨਵਾਦ ਆ, ਨਹੀਂ ਸਾਡਾ ਤਾਂ ਦੁੱਖ ਐ ਰਹੂ। ਮੈਂ ਤਾਂ ਟੈਂਕੀ ਤੋਂ ਛਾਲ ਮਾਰ
ਸੰਘਰਸ਼ ਦੇ ਵਿੱਚ ਲੜ ਰਹੇ ਹਾਂ ਜੀ। ਅਸੀਂ ਬਹੁਤ ਕੰਪਲੇਂਟਾਂ ਪਾਈਆਂ, ਸਾਡੀ ਕਿਸੇ ਨੇ ਕੋਈ ਵੀ ਸੁਣਵਾਈ ਨਹੀਂ ਕੀਤੀ। ਕੱਲੀ ਅਸੀਂ ਦੁਖੀ ਨਹੀਂ ਹੈਗੇ, ਸਾਡੇ ਦੋਵੇਂ ਪਿੰਡ ਦੁਖੀ ਆ।
ਧਮਕੀਆਂ ਦਿੰਦੇ ਆ ਇਹ ਚਿੱਟੇ ਵਾਲੇ ਵੀ, ਇਹ ਇਹ ਬਾਹਣ ਵਾਲੇ ਵੀ ਦਿੰਦੇ ਆ ਮੇਰੇ ਘਰੇ ਜਦੋਂ ਧਮਕੀਆਂ ਦੇ ਕੇ ਗਏ ਆ।
ਕੌਣ ਧਮਕੀਆਂ ਦਿੰਦਾ?
ਵੇਖ ਮੇਰੇ ਕੋਲ ਕਿੰਨਾ ਕੁਛ ਆ। ਇਹ ਸਾਰਾ ਮੈਂ ਠੇਕੇ ਵਾਲੇ ਤੋਂ ਵੀ ਲੈ ਕੇ ਲਿਖਾਇਆ। ਮੈਂ ਠੇਕੇ ਵਾਲੇ ਨੇ ਵੀ ਮੇਰੀ ਬੇਜ਼ਬਾਨੀ ਹੋਈ। ਮੈਂ ਠੇਕੇ ਵਾਲੇ ਨੂੰ ਆਖਿਆ ਸੀ, ਮੈਂ ਕਿਹਾ ਪੁੱਤ ਤੁਸੀਂ ਇੱਧਰ ਹੀ ਰੱਖਿਓ, ਸਾਡੇ ਘਰਾਂ ਦੇ ਨੇੜੇ ਆ। ਠੇਕੇ ਵਾਲੇ ਨੇ ਚੱਕ ਕੇ ਬਾਹਣ ਵਾਲਿਆਂ ਦੇ ਝੇਪ ਦੇ ਵਿੱਚ ਤੇ ਉਹਨਾਂ ਨੇ ਉੱਧਰ ਚੱਕ ਲਿਆ ਇੱਕ।
ਅੱਜ ਇਹਨਾਂ ਨੇ ਅੜੀ ਨਾ ਆਂਦਾ ਸਾਡੀ ਮੁੱਛ ਦਾ ਸਵਾਲ ਆ। ਉਹ ਤਾਰੀ ਤਾਰੀ ਆ ਨਾ ਉਹ, ਹਾਂ, ਸਾਡੀ ਮੁੱਛ ਦਾ ਸਵਾਲ ਆ। ਕਹਿੰਦਾ ਜੇ ਇਸੇ ਦੁਕਾਨ 'ਚ ਠੇਕਾ ਨਾ ਰੱਖਿਆ।
ਸਤਿ ਸ਼੍ਰੀ ਅਕਾਲ, Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ ਤਿੱਖੜ। ਦੁਪਹਿਰੇ ਇੱਕ ਮਾਤਾ ਵਾਟਰ ਬਾਕਸ ਦੀ ਟੈਂਕੀ ਉੱਪਰ ਚੜੀ ਹੋਈ ਆ। ਤੁਸੀਂ ਦੇਖ ਸਕਦੇ ਹੋ, ਲਗਾਤਾਰ ਤਸਵੀਰ ਤੁਹਾਨੂੰ ਦਿਖਾ ਰਿਹਾ ਹਾਂ। ਕਿਹੜੀ ਗੱਲ ਕਰਕੇ ਮਾਤਾ ਦੁਪਹਿਰ ਦੇ ਸਮੇਂ, ਖਾਸ ਕਰਕੇ ਜਿਹੜੇ ਵਕਤ ਲੋਕੀ ਘਰਾਂ ਦੇ ਵਿੱਚ ਬੈਠੇ ਆ, ਇਹ ਮਾਤਾ ਨੂੰ ਕੀ ਦੁੱਖ ਤਕਲੀਫ ਹੈ ਜਿਹੜੀ ਵਾਟਰ ਬਾਕਸ ਦੀ ਟੈਂਕੀ ਤੇ ਚੜ ਗਈ ਹੈ। ਗੱਲਬਾਤ ਕਰਦੇ ਆ, ਇੱਥੇ ਜਿਹੜੇ ਤਮਾਮ ਲੋਕ ਖੜੇ ਨੇ ਤੇ ਉਸ ਮਾਤਾ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਅਜਿਹੀ ਕੀ ਲੋੜ ਪਈ ਜਿਹੜਾ ਵਾਟਰ ਬਾਕਸ ਦੀ ਟੈਂਕੀ ਉੱਪਰ ਚੜਨਾ ਪੈ ਗਿਆ। ਬੇਬੇ, ਪਹਿਲਾਂ ਤਾਂ ਇਹ ਦੱਸੋ ਟੈਂਕੀ ਉੱਪਰ ਕਿਹੜੀ ਗੱਲੋਂ ਚੜੇ ਹੋ?
ਅਸੀਂ ਟੈਂਕੀ ਉੱਪਰ ਪੁੱਤ।
ਬੇਬੇ, ਕੀ ਗੱਲਬਾਤ ਹੋਈ ਆ, ਵਾਟਰ ਬਾਕਸ ਦੀ ਟੈਂਕੀ ਉੱਪਰ ਚੜਨਾ ਪੈ ਗਿਆ?
ਮੈਨੂੰ ਚੜਨਾ ਪਿਆ, ਮੈਂ ਠੇਕੇ ਬਾਰੇ ਚੜੀ ਆ ਪੁੱਤ।
ਅੱਛਾ।
ਠੇਕਾ ਇੱਥੋਂ ਚੱਕ ਨਹੀਂ ਰਹੇ। ਸਾਡੇ ਘਰੇ ਸ਼ਰਾਬੀ ਕਰਾਬੀ ਰੋਟੀਆਂ ਵੀ ਦਿਨੇ ਖਾ ਜਾਂਦੇ ਚੱਕ ਚੱਕ ਕੇ। ਸਾਡੇ ਨਾਲ ਬਹੁਤ ਧੱਕਾਸ਼ਾਹੀ ਅਮਲੂ ਵੀ ਕਰ ਰਿਹਾ ਤੇ ਸਾਡੇ ਵਿੱਚ ਕੁਝ ਕੁਝ ਪਿੰਡੋਂ ਵੀ ਸਾਡੇ ਕੋਟਲੀ ਦੇ ਵਿੱਚੋਂ ਕਰ ਰਹੇ ਆ। ਸਾਡੀ ਬਹੁਤ ਮਜਬੂਰੀ ਆ। ਆਖ ਦਿੰਦੇ ਇਹਨਾਂ ਦੇ ਤਾਂ ਦੋ ਚਾਰ ਘਰ ਆ, ਸਾਡੀ ਇੱਜ਼ਤ ਦਾ ਮੁੱਲ ਕੋਈ ਨਹੀਂ। ਸਾਡੀ ਇੱਜ਼ਤ ਦਾ ਫਿਰ ਇਹਨਾਂ ਦੇ ਮੁੰਡੇ ਨੇ ਜਦੋਂ ਸਾਡੀ ਹੌਲੀ ਹੌਲੀ ਗੱਲ ਚੱਲਦੀ ਸੀ, ਇਹਨਾਂ ਨੇ ਮੇਰੀ ਵੀਡੀਓ ਵੱਡੇ ਅਫਸਰਾਂ ਕੋਲੇ ਪਾਤੀ। ਮੈਂ ਆਖਿਆ ਪੁੱਤ ਵੀ ਆਪਾਂ ਲੜਨਾ ਨਹੀਂ ਕਿਸੇ ਨਾਲ, ਵੀ ਆਪਾਂ ਕੋਈ ਨਾ ਬਹਿ ਕੇ ਕੋਈ ਗੱਲਬਾਤ ਕਰ ਲਾਂਗੇ, ਕੋਈ ਨਹੀਂ ਭਾਈ। ਸਾਡੇ ਇਹਨਾਂ ਦੇ ਮੁੰਡੇ ਸਾਨੂੰ ਮੇਰੇ ਪੁੱਤ ਨੂੰ ਧਮਕੀਆਂ ਦੇ ਕੇ ਗਏ ਆ ਕੇ ਟਿੱਲੇ ਮੂਹਰੇ ਚੌੜੇ ਹੋ ਹੋ ਮੂੰਹ ਤੇ, ਤੁਸੀਂ ਉੱਥੇ ਰੋਕੋ ਨਾ, ਅਸੀਂ ਕਿਸੇ ਬਗਾਨੇ ਥਾਂ ਕਿਵੇਂ ਕਰ ਦਾਂਗੇ? ਸਾਨੂੰ ਤਾਂ ਠੇਕੇ ਦਾ ਦੁੱਖ ਹੀ ਦੁੱਖ ਆਵੇ ਪੁੱਤ, ਜੇ ਚੁਕਾ ਦਿਓਗੇ ਤਾਂ ਧੰਨਵਾਦ ਆ, ਨਹੀਂ ਸਾਡਾ ਤਾਂ ਦੁੱਖ ਐ ਰਹੂ। ਮੈਂ ਤਾਂ ਟੈਂਕੀ ਤੋਂ ਛਾਲ।
ਮਰੂਗੀ ਗਗਨੇ ਦੇ ਸਿਰ।
ਨਹੀਂ ਨਹੀਂ ਮਾਂ, ਇਹੋ ਜਿਹਾ ਕੰਮ ਨਹੀਂ ਕਰਨਾ, ਜ਼ਿੰਦਗੀ ਵਾਰੀ ਵਾਰੀ ਨਹੀਂ ਮਿਲਦੀ, ਇਹੋ ਜਿਹਾ ਕੰਮ ਨਹੀਂ ਕਰਨਾ।
ਨਹੀਂ ਨਹੀਂ, ਮੈਂ ਜਾਂਦੀ ਵਾਰ ਕਾਲਬਾਜੀ ਵੱਲ, ਮੈਨੂੰ ਤਾਂ ਗਗਨਾ ਸਾਡੇ ਪਿੰਡ ਦੇ ਕੁਝ ਕੁਝ ਲੀਡਰ ਵੀ ਹੈਗੇ ਆ, ਇਹ ਚੱਕਣ ਨਹੀਂ ਦਿੰਦੇ ਆ ਕਿ ਇਹਨਾਂ ਦੇ ਘਰੇ ਗੰਦ ਹੀ ਪਾਉਣਾ ਇਹਨਾਂ ਦੇ ਘਰਾਂ ਦੇ ਵਿੱਚ। ਪਤਾ ਅਸੀਂ ਕਿਹੜਾ ਵੇਖ ਬੈਠੇ ਆ, ਸਾਡੀ ਜਗ੍ਹਾ ਲੈ ਲੈਣ, ਅਸੀਂ ਆਪਦਾ ਦੂਰ ਜਾਵਣਾਂਗੇ। ਮੈਂ ਤਾਂ ਠੇਕੇਦਾਰਾਂ ਨੂੰ ਵੀ ਮੈਂ ਆਂਦੀ ਆ ਵੀ ਮੈਂ ਬਾਹਣ ਵਾਲਿਆਂ ਨੂੰ ਵੀ ਆਂਦੀ ਆ, ਬਾਹਣ ਸਾਡਾ ਪਿੰਡ ਦਾ ਬਾਹਣ ਆ, ਉਹਨਾਂ ਨੇ ਧੱਕੇਸ਼ਾਹੀ ਨਾਲ ਰੋਕਿਆ। ਅਸੀਂ ਆਖ ਦਿੰਦੇ ਆ ਵੀ ਚੱਲ ਮਨਾ ਕੀ ਲੈਣਾ ਮਾਂ ਬਾਹਣਾ ਤੋਂ, ਅਸੀਂ ਕੀ ਲੈਣਾ, ਇਹ ਤਾਂ ਸਾਡਾ ਬਾਹਣ ਘਰ ਘਰ ਹੀ ਆ। ਤੇ ਫਿਰ ਹੁਣ ਸਾਨੂੰ ਤਪਾਈ ਬੈਠੇ ਪੁੱਤ, ਕੁਛ ਤਾਂ ਕੁਛ ਕਰਾਂਗੇ ਹੀ, ਮਰਨਾ ਤਾਂ ਮਨਜ਼ੂਰ ਹੀ ਆ। ਇਹ ਤਾਂ ਮਰੇ ਹੀ ਚੰਗੇ ਆ ਜਦੋਂ ਇੱਜ਼ਤ ਹੀ ਲੁੱਟ ਲਈ ਕਿਸੇ ਦੀ।
ਮਾਤਾ, ਕਿੰਨੀ ਉਮਰ ਹੈ ਤੁਹਾਡੀ?
ਉਮਰ ਮੇਰੀ 60 ਸਾਲ ਦੀ ਆ ਪੁੱਤ, ਮੈਂ ਆ ਤੇ ਬੱਚਿਆਂ ਬਾਰੇ ਸੋਚਦੀ ਆ ਪਿੱਛੇ।
ਬੇਬੇ, ਮੈਂ ਟੈਂਕੀ ਤੇ ਚੜ ਕੇ ਆਇਆ, ਮੇਰਾ ਸਾਹ ਚੜ ਗਿਆ। ਆਏ ਬਹੁਤ ਔਖੇ ਹੋਏ ਹੋਵੋਗੇ ਚੜ੍ਹਨ।
ਮੈਂ ਤਾਂ ਪੁੱਤ ਮੇਰਾ ਤਾਂ ਬੋਲ ਬੈਠਾ ਪਿਆ, ਮੈਂ ਨਾਰੇ ਵੀ ਲਾਇਆ, ਗਗਨਾ ਸਰਪੰਚ ਮੁਰਦਾਬਾਦ, ਸਾਡੇ ਪਿੰਡ ਦਾ ਲੀਡਰ ਮੁਰਦਾਬਾਦ, ਸਾਡੇ ਪਿੰਡ ਦਾ ਲੀਡਰ ਮੁਰਦਾਬਾਦ, ਸਾਡਾ ਠੇਕਾ ਰਖਾਉਣ ਵਾਲੇ ਮੁਰਦਾਬਾਦ।
ਮਾਤਾ, ਲੱਗਦਾ ਕੋਈ ਏਦਾਂ ਟੈਂਕੀ ਤੇ ਬੈਠ ਕੇ ਕੋਈ ਹੱਲ ਹੋ ਸਕਦਾ? ਥੱਲੇ ਬੈਠ ਕੇ ਗੱਲ ਕਰ ਲੈਂਦੇ ਉਹਨਾਂ ਨਾਲ।
ਗੱਲ ਕਰਦਾ ਹੀ ਨਹੀਂ ਪੁੱਤ, ਤੇ 5 ਸਾਲ ਹੋ ਗਏ ਮੇਰੇ ਕੋਲ, ਵੇਖ ਕਿੰਨਾ ਕੁਛ ਆ। ਮੇਰੇ ਪੁੱਤ ਨੂੰ ਧਮਕੀਆਂ ਦਿੰਦੇ ਆ ਇਹ ਚਿੱਟੇ ਵਾਲੇ ਵੀ, ਇਹ ਇਹ ਬਾਹਣ ਵਾਲੇ ਵੀ ਦਿੰਦੇ ਆ ਮੇਰੇ ਘਰੇ, ਜਦੋਂ ਧਮਕੀਆਂ ਦੇ ਕੇ ਗਏ ਆ।
ਕੌਣ ਧਮਕੀਆਂ ਦਿੰਦਾ?
ਵੇਖ ਮੇਰੇ ਕੋਲ ਕਿੰਨਾ ਕੁਛ ਆ। ਇਹ ਸਾਰਾ ਮੈਂ ਠੇਕੇ ਵਾਲਿਆਂ ਤੋਂ ਵੀ ਲੈ ਕੇ ਲਿਖਾਇਆ। ਮੈਂ ਠੇਕੇ ਵਾਲਿਆਂ ਨੇ ਵੀ ਮੇਰੀ ਬੇਜ਼ਬਾਨੀ ਹੋਈ। ਮੈਂ ਠੇਕੇ ਵਾਲਿਆਂ ਨੂੰ ਆਖਿਆ ਸੀ, ਮੈਂ ਕਿਹਾ ਪੁੱਤ ਤੁਸੀਂ ਇੱਧਰ ਹੀ ਰੱਖਿਓ, ਸਾਡੇ ਘਰਾਂ ਦੇ ਨੇੜੇ ਆ। ਠੇਕੇ ਵਾਲਿਆਂ ਨੇ ਚੱਕ ਕੇ ਬਾਹਣ ਵਾਲਿਆਂ ਦੇ ਝੇਫ ਦੇ ਵਿੱਚ ਤੇ ਉਹਨਾਂ ਨੇ ਉੱਧਰ ਚੱਕ ਲਿਆ। ਇੱਕ ਕੋਈ ਸਾਡੇ ਭੁੱਚੋ ਮੰਡੀ ਦਾ ਕੋਈ ਲੀਡਰ ਲੂਡਰ ਆ, ਮੈਂ ਉਹਨੂੰ ਜਾਣਦੀ ਵੀ ਨਹੀਂ, ਉਹਨੂੰ ਐ ਨਹੀਂ ਪਤਾ ਲੱਗਦਾ ਵੀ ਭੁੱਚੋ ਮੰਡੀ ਦੀ ਕੁੜੀ ਆ ਉਹ, ਤੇ ਮੈਂ ਇਹਨਾਂ ਦਾ ਠੇਕਾ ਕੋਲੇ ਰਖਾਉਣਾ। ਉਹਨੂੰ ਮਾੜੀ ਮਾੜੀ ਤਲੀਮ ਤਾਂ ਹੋਈ, ਪੜ੍ਹਿਆ ਲਿਖਿਆ ਹੋ, ਮੈਂ ਅਨਪੜ੍ਹ ਆ, ਮੈਂ ਪੜ੍ਹਿਆ ਲਿਖਿਆ ਦੀ ਮੈਂ ਵੀ ਆ। ਜੇ ਮੈਂ ਜੰਨ ਨਹੀਂ ਚੜੀ ਪੁੱਤ, ਮੈਂ ਚੜ੍ਹਦੇ ਤਾਂ ਵੇਖੇ ਆ। ਅਵਲੂ ਸਰਪੰਚ ਮੁਰਦਾਬਾਦ, ਅਵਲੂ ਸਰਪੰਚ ਮੁਰਦਾਬਾਦ, ਸਾਡੇ ਪਿੰਡ ਦਾ ਲੀਡਰ ਮੁਰਦਾਬਾਦ। ਸਾਡੀਆਂ ਵੋਟਾਂ ਲੈ ਲੈ ਕੇ ਪੁੱਤ ਕੱਸੀ ਬਣਾਈ ਅਸੀਂ, ਸਾਡੀਆਂ ਵੋਟਾਂ ਨਾਲ ਲੈ ਕੇ ਫੇਰ ਹੀ ਕੱਸੀ ਮੇਰੇ ਆਈ ਤਾਂ ਟੁੱਟੀ ਸੀ ਪੁੱਤ ਕੱਸੀ।
ਮਾਤਾ, ਤੁਸੀਂ ਹਲਕੇ ਦੇ ਕਿਸੇ ਪ੍ਰਸ਼ਾਸਨ ਕੋਲੇ, ਕਿਸੇ ਐਮਐਲਏ ਕੋਲੇ ਗਏ, ਡੀਸੀ ਸਾਹਿਬ ਨੂੰ ਮਿਲੇ?
ਆਵੇਂ ਪੁੱਤ ਸਾਰਾ ਕੁਛ ਹੀ ਆ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੇ ਘਰਾਂ 'ਚ ਗੰਦ ਪਾਉਂਦੇ ਆ, ਸਾਡੀਆਂ ਕੁੜੀਆਂ ਬੁੜੀਆਂ ਲੰਘਦੀਆਂ, ਸਾਰੇ ਹੀ ਸਾਡੀ ਫੋਟੋ ਖਿੱਚ ਲੈਂਦੇ ਆ ਪੁੱਤ। ਨੰਗੇ ਵੀ ਬੈਠੇ ਰਹਿੰਦੇ ਤਾਂ ਵੀ ਅਸੀਂ ਪੋਲਾ ਕਰਕੇ ਲੰਘ ਜਾਂਦੇ ਪੁੱਤ। ਹਾਂ, ਸਾਡਾ ਸਵਰਾ ਪੁੱਤ, ਸਾਡਾ ਸਵਰਾ ਲੀਡਰ ਤਾਂ ਆਪਦੇ ਅੰਦਰ ਵੜ ਜਾਂਦੇ ਆ ਜਨਾਨੀਆਂ ਨੂੰ ਲੈ ਕੇ, ਅਸੀਂ ਤਾਂ ਰੋਜੀ ਰੋਟੀ ਕਰਨੀ ਹੈ ਪੁੱਤ। ਹਾਂ।
ਤੁਸੀਂ ਬੇਬੇ ਪ੍ਰਸ਼ਾਸਨ ਨੂੰ ਕਿਹਾ ਜਾਂ ਐਮਐਲਏ ਨੂੰ ਮੌਕੇ ਦੇ ਨੂੰ ਕਿਹਾ ਵੀ ਇਹਨਾਂ ਨੂੰ ਰੋਕੋ?
ਬਹੁਤ ਕੁਛ ਕਿਹਾ ਪੁੱਤ। ਆ ਵੇਖ, ਆ ਵੇਖ ਲਓ, ਸਾਡੇ ਕੋਲ ਇੰਨੇ ਕਾਗਜ਼ ਆ ਮੇਰੇ ਕੋਲ, ਇੰਨੇ ਕਾਗਜ਼ ਆ ਮੇਰੇ ਕੋਲ। ਮੈਂ ਡੀਸੀ ਦੇ ਮੈਂ ਗਈ, ਸਾਰੇ ਬਠਿੰਡੇ ਗਈ, ਇੱਧਰ ਚੌਂਕੀ ਵਾਲੇ ਅੱਜ ਮੈਨੂੰ ਧਮਕੀ ਦੇ ਕੇ ਗਏ ਆ, ਚੌਂਕੀ ਵਾਲੇ।
ਕੀ ਕਹਿੰਦੇ?
ਕੀ ਉਹ ਚੌਂਕੀ ਵਾਲਾ ਦਾ ਨਾ ਆਖੇ ਇੱਥੇ ਮੈਂ ਉਹਨੂੰ ਮੁੰਡੇ ਨੂੰ ਕਹਿਣ ਲੱਗ ਗਈ, ਮੈਂ ਕਿਹਾ ਪੁੱਤ ਵੀ ਤੂੰ ਲਿਖ ਕੇ ਦੇ ਕੇ ਗਿਆ ਸੀ, ਤੂੰ ਵੀ ਬੇਜਵਾਨਾ। ਚੌਂਕੀ ਵਾਲਾ ਦਾ ਕੇ ਜਾ ਤੂੰ ਕੰਮ ਕਰ ਆਪਦਾ, ਰੋਬ ਨਾ ਕਹਿੰਦਾ। ਹਾਂ, ਰੋਬ ਨਾ ਕਹਿ ਕੇ ਗਿਆ, ਮਤਲਬ ਮੈਨੂੰ ਮਾਰ ਦੇਣ, ਮੈਂ ਤਾਂ ਆ ਬੈਠੀ ਆ, ਗੋਲੀ ਮਾਰਨ ਮੇਰੇ ਗੋਲੀ। ਜਦੋਂ ਜਦੋਂ ਮੈਂ ਮਰਿਆ ਬਰਾਬਰੀ, ਜਦੋਂ ਮੇਰੇ ਪੁੱਤਾਂ ਧੀਆਂ ਦੀ ਇੱਜ਼ਤ ਗਈ ਤੇ ਮੇਰੇ ਇੱਥੇ ਰਹਿਣ ਫਰਜ਼ ਕੀ ਹੋਇਆ?
ਮਾਤਾ, ਤੁਹਾਡੇ ਪਰਿਵਾਰ ਨੂੰ ਪਤਾ ਤੁਸੀਂ ਟੈਂਕੀ ਤੇ ਚੜੇ ਹੋ?
ਨਹੀਂ, ਮੇਰੇ ਪਰਿਵਾਰ ਨੂੰ ਮਗਰੋਂ ਆਏ ਆ ਮੇਰੇ ਤਾਂ, ਮੈਂ ਤਾਂ ਚੁੱਪ ਕਰ, ਹਾਂ ਮਗਰੋਂ ਆਏ ਆ, ਮੈਂ ਤਾਂ ਚੁੱਪ ਕਰਕੇ ਤੁਰ ਗਈ।
ਅੱਛਾ, ਕਿੰਨੇ ਜਾਣੇ ਆ ਪਰਿਵਾਰ 'ਚ?
ਪਰਿਵਾਰ ਚ ਅਸੀਂ ਹੈਗੇ ਆ 8-9 ਜਣੇ ਆ।
ਮਾਤਾ, ਉਹਨਾਂ ਦਾ ਕੁਝ ਫਿਕਰ ਕਰੋ, ਏਦਾਂ ਮੈਨੂੰ ਲੱਗਦਾ ਕੋਈ ਹੱਲ ਨਹੀਂ ਹੋਣਾ, ਥੱਲੇ ਬੈਠ ਕੇ ਗੱਲਬਾਤ ਕਰ ਲਓ।
ਨਾ ਪੁੱਤ, ਜੇ ਤਾਂ ਤੁਸੀਂ ਮੈਨੂੰ ਲਿਖ ਕੇ ਦੇ ਦੋਗੇ ਫਿਰ ਤਾਂ ਮੈਂ ਤੁਹਾਡੀ ਸਹਿਮਤ ਨਾਲ ਉੱਤਰ ਖੜੂ, ਨਹੀਂ ਮੇਰੇ ਤੋਂ ਛਾਲ ਵੱਜੀ ਵਜਾਈ।
ਨਹੀਂ ਨਹੀਂ ਮਾਤਾ, ਅਸੀਂ ਤਾਂ ਨਹੀਂ ਲਿਖ ਕੇ ਦੇਣਾ, ਇਹ ਤਾਂ ਜਿਹੜਾ ਪ੍ਰਸ਼ਾਸਨ ਆ ਉਹ। ਅੱਛਾ, ਤੇ ਮਾਤਾ ਕਿੱਥੇ ਕਿੱਥੇ ਕੰਪਲੇਂਟਾਂ ਦਿੱਤੀਆਂ ਇਹ ਪਹਿਲਾਂ?
ਅਸੀਂ ਪੁੱਤ ਪਹਿਲਾਂ ਕੰਪਲੇਂਟਾਂ ਦਿੱਤੀਆਂ ਬਠਿੰਡਾ।
ਅੱਛਾ।
ਫਿਰ ਅਸੀਂ ਮੁਕਤਸਰ, ਅਸੀਂ ਪਟਵਾਰੀ ਵੀ ਸੱਦੇ, ਅਸੀਂ ਕੰਨਗੋ ਵੀ ਸੱਦੇ।
ਅੱਛਾ।
ਇਹਨਾਂ ਨੇ ਫਿਰ ਵੱਡੇ ਵੱਡੇ ਪੁੱਤ ਜਿਹੜੇ ਲਲੇਰ ਚੜਦੇ ਹੁੰਦੇ ਆ ਨਾ, ਇਹਨਾਂ ਨੇ ਅਬਲੂ ਆਏ ਨੇ ਲਲੇਰ ਬਹੁਤ ਚੜਾਉਂਦੇ ਰਹੇ ਆ।
ਅੱਛਾ।
ਲਲੇਰ ਦਾ ਮਤਲਬ ਕੀ? ਉਹ ਲਲੇਰ ਜਿਹੜਾ ਗਾਂਧੀ ਹੁੰਦਾ।
ਅੱਛਾ।
ਉਹ ਚੜਾਏ ਪੈਸੇ, ਹਾਂ ਪੈਸੇ ਇਹ ਇਹਨਾਂ ਨੇ ਸਾਡੇ ਸੜੇ ਥੂ ਨਾ ਲੱਗਣ ਦਿੱਤੇ। ਫਿਰ ਉਹ ਸਾਡੇ ਘਰੇ ਚਿੱਠੀਆਂ ਵੀ ਆਉਂਦੀਆਂ ਰਹੀਆਂ ਪੁੱਤ, ਉਹ ਸਾਨੂੰ ਪਤਾ ਕੀ ਆ ਤੇ ਅਰੇ 10,000 ਰੁਪਇਆ ਲੱਗੂ ਜੇ ਮਿਣਤੀ ਕਰਾਉਂਗੇ।
ਅੱਛਾ।
ਸਾਡੀ ਪੈਲੀ ਫਿਰ ਜੇ ਇੰਨੀ ਪਾਵਰ ਆ, ਇਹ ਲੁੱਕ ਕਿਉਂ ਨਹੀਂ ਪਵਾਉਂਦੇ? ਉਹ ਲੁੱਕ ਕਿਉਂ ਨਹੀਂ ਪਾਉਂਦੇ? ਖੂਹ ਤੋਂ ਪਰੇ ਲੁੱਕ ਕਿੱਧਰ ਕਿਉਂ ਜਾਂਦੀ ਆ? ਇਹ ਸਾਡੇ ਮੁਕਤਸਰ ਆਏ ਜ਼ਿਲ੍ਹੇ ਆਏ ਪਾਉਂਦੇ ਆ ਲੁੱਕ। ਪੈਲੀ ਤੇ ਜਾਂ ਸਾਡੇ ਧੱਕਾ ਕਰੀ ਬੈਠੇ ਆ। ਆ ਬਾਰਡਰ ਬੱਸ ਵੀ ਸਾਡੇ ਵੋਟਾਂ ਨਾਲ ਬਣਿਆ ਆ, ਗ੍ਰਿਡ ਵੀ ਸਾਡਾ ਬਣਿਆ। ਇਹਨਾਂ ਦੇ ਪਿੰਡ ਕੋਈ ਕੀ ਸਹੂਲਤ ਆ? ਕੋਈ ਸਹੂਲਤ ਹੈਗੀ ਆ ਕੋਈ? ਪੁੱਛੋ ਇਹਨਾਂ ਨੂੰ ਕੋਈ ਸਹੂਲਤ ਹੈਗੀ ਆ ਤਾਂ। ਇਹ ਸਾਡੀਆਂ ਵੋਟਾਂ ਤੇ ਚੱਲਦੇ ਆ। ਮੈਂ ਆਨੀ ਪੁੱਤ ਹੱਥ ਬੰਨ ਕੇ ਬੇਨਤੀ ਮੈਂ ਤੈਨੂੰ ਆਦੀ ਆ ਵੀ ਮੇਰੇ ਘਰੋਂ ਘਰਾਂ ਕੋਲ ਠੇਕਾ ਚੱਕਿਆ ਜਾਵੇ, ਚੱਕੀ ਜਾਵੇ ਬਿਮਾਰੀ, ਇਹ ਟੀਵੀ ਦੀ ਬਿਮਾਰੀ ਆ।
ਅੱਛਾ ਮਾਤਾ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੀ ਮੰਗ ਕਰਦੇ ਆ ਵੀ ਸਾਡਾ ਠੇਕਾ ਚੱਕਿਆ ਜਾਵੇ।
ਕੀ ਗੱਲ ਕੀ ਬਣੀ ਆ ਮਾਤਾ, ਟਾਵਰ ਉੱਪਰ ਕਿਉਂ ਚੜ੍ਹ?
ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੇ ਘਰ ਕੋਲੇ ਸ਼ਰਾਬ ਦਾ ਠੇਕਾ ਜੀ, ਮੈਂ 3 ਸਾਲਾਂ ਤੋਂ ਇਸ ਸੰਘਰਸ਼ ਦੇ ਵਿੱਚ ਲੜ ਰਿਹਾ ਜੀ। ਅਸੀਂ ਬਹੁਤ ਕੰਪਲੇਂਟਾਂ ਪਾਈਆਂ, ਸਾਡੀ ਕਿਸੇ ਨੇ ਕੋਈ ਵੀ ਸੁਣਵਾਈ ਨਹੀਂ ਕੀਤੀ। ਕੱਲੀ ਅਸੀਂ ਦੁਖੀ ਨਹੀਂ ਹੈਗੇ, ਸਾਡੇ ਦੋਵੇਂ ਪਿੰਡ ਦੁਖੀ ਆ, ਕੋਈ ਬੋਲ ਹੀ ਨਹੀਂ ਰਿਹਾ ਜੀ। ਉਹ ਜਿਹੜਾ ਠੇਕਾ ਉਹ ਪਿੰਡ ਅਬਲੂ ਜ਼ਿਲ੍ਹਾ ਬਠਿੰਡੇ ਦੇ ਬੰਦਿਆਂ ਦਾ, ਉਹਨਾਂ ਨੇ ਰੋਡ ਦੀ ਸੜਕ ਉੱਪਰ ਨਜਾਇਜ਼ ਕਬਜ਼ਾ ਕਰਕੇ ਕੋਈ ਮਾਲਕੀਅਤ ਨਹੀਂ, ਕੱਲੇ ਉਦਾਂ ਹੀ ਕਾਗਜ਼ ਚੱਕੀ ਫਿਰਦੇ ਆ।
ਇਹ ਜਿਹੜੇ ਟੈਂਕੀ ਤੇ ਚੜੇ ਆ, ਇਹ ਕੌਣ ਆ?
ਇਹ ਮੇਰੇ ਮਾਤਾ ਜੀ ਨੇ ਜੀ।
ਅੱਛਾ, ਇਹ ਮਾਤਾ ਜੀ ਰੋਕਿਆ ਨਹੀਂ ਇਹਨਾਂ ਨੂੰ? ਇਸ ਤਰੀਕੇ ਨਾਲ ਤਾਂ ਮਸਲਾ
ਸਾਨੂੰ ਬਹੁਤ ਪਰੇਸ਼ਾਨ ਕਰੀ ਬੈਠੇ ਨੇ ਉਹ ਬੰਦੇ ਜੀ।
ਇਹ ਤਾਂ ਮਗਰ ਆਈਆਂ ਇਹਦੇ।
ਕਿਵੇਂ?
ਚੋਰ ਭੱਜ ਕੇ ਆਈ ਉੱਥੇ ਜਦੋਂ ਵੇਖ ਕੇ ਠੇਕੇ ਨੂੰ ਵੀ ਸਾਡੀ ਗੱਲ ਨਹੀਂ ਸੁਣਦੇ ਇਹ, ਤੇ ਫੇਰ ਦੁਬਾਰੇ ਠੇਕਾ ਰਖਾਤਾ ਉੱਥੇ। ਜਦੋਂ ਅਸੀਂ ਰਜਾਬੰਦੀ ਨਾਲ ਠੇਕਾ ਉੱਥੇ ਰਖਾਤਾ ਸੀ ਵੀ ਚੱਲ ਦੂਰ ਹੋ ਗਿਆ ਸਾਥੋਂ, ਪਾਸੇ ਸਾਡਾ ਰਾਹ ਛੁੱਟ ਗਿਆ ਹੈ। ਅੱਜ ਇਹਨਾਂ ਨੇ ਅੜੀ ਨਾ ਆਂਦਾ ਸਾਡੀ ਮੁੱਛ ਦਾ ਸਵਾਲ ਆ।
ਕੌਣ ਕਹਿੰਦਾ?
ਉਹ ਤਾਰੀ ਤਾਰੀ ਹੈ ਨਾ ਉਹ, ਹਾਂ ਸਾਡੀ ਮੁੱਛ ਦਾ ਸਵਾਲ ਆ। ਕਹਿੰਦਾ ਜੇ ਇਸੇ ਦੁਕਾਨ 'ਚ ਠੇਕਾ ਨਾ ਰੱਖਿਆ, ਅੱਜ ਫੇਰ ਅੜੀ ਨਾਲ ਠੇਕਾ ਦੁਬਾਰੇ ਰਖਾਇਆ।
ਅੱਛਾ, ਤੇ ਮਾਤਾ ਕੋਸ਼ਿਸ਼ ਨਹੀਂ ਕੀਤੀ ਪਿਆਰ ਨਾਲ ਮਸਲਾ ਬੈਠ ਕੇ ਹੱਲ
ਦਾ ਕੋਈ ਮਸਲਾ ਨਹੀਂ। ਬਹੁਤ
ਹੈ। ਉਹ ਕਹਿੰਦੇ ਕਿ ਤੁਹਾਡੇ ਬੁੜੀਆਂ ਵੜ ਗਈ, ਤੁਹਾਡੇ ਜਵਾਕ ਵੜ ਗਏ, ਤੁਹਾਨੂੰ ਨੰਗਾ ਕਰਕੇ ਕੁੱਟਿਆ। ਦੱਸੋ ਸਾਡੀ ਕੀ ਜ਼ਿੰਦਗੀ ਹੈ? ਦੱਸੋ
ਦੱਸਦੇ ਆ ਉਹ।
ਕਿਵੇਂ ਮਾਤਾ?
ਕਤੀੜਾ ਤੇ ਬੇਕਤੀੜਾ ਦੱਸਦੇ ਆ, ਚੂੜੇ ਦੱਸਦੇ ਆ।
ਕੌਣ?
ਉਹ ਤਾਰੀ ਕੇ।
ਅੱਛਾ।
ਹੈ ਅਸੀਂ ਕੀ ਕਰਗੇ ਫਿਰ, ਸੜਕ ਜਾਤਾਂ ਵੀ ਪਰਖਦੇ।
ਤੇ ਮਾਤਾ, ਤੁਸੀਂ ਜਿਹੜਾ ਸੰਬੰਧਿਤ ਪ੍ਰਸ਼ਾਸਨ ਹੈ ਉਹਨਾਂ ਨੂੰ ਨਹੀਂ ਮਿਲੇ ਜਾਂ ਅਰਜ਼ੀਆਂ ਵਗੈਰਾ ਨਹੀਂ?
ਬਹੁਤ
ਸਾਡੇ ਕੋਲ, ਅਸੀਂ ਗਰੀਬ ਆ ਵੀਰੇ, ਉਹਨਾਂ ਕੋਲੇ ਪੈਸਾ, ਉਹਨਾਂ ਕੋਲ ਜਾਣਕਾਰੀਆਂ, ਸਾਡੇ ਕੋਲੇ ਤੇ ਜਾਣਕਾਰੀਆਂ ਹੈ ਨਹੀਂ। ਅਸੀਂ ਤਾਂ ਰੋਈ ਲੈਂਦੇ, ਘਰਾਂ ਹੀ ਬਹਿ ਕੇ ਰੋਈ ਲੈਂਦੇ ਆ ਵੀਰੇ।
ਅਸੀਂ ਤਾਂ ਕਰ ਕਰ ਸਾਡੀ ਤਾਂ ਕੋਈ ਸੁਣਾਈ ਨਹੀਂ ਹੁੰਦੀ।
ਉਹਨਾਂ ਨੂੰ।
ਲੱਗਦਾ ਫਿਰ ਇਦਾਂ ਹੱਲ ਨਿਕਲ ਜੂਗਾ ਟੈਂਕੀ ਉੱਪਰ?
ਨਿਕਲ ਜੂਗਾ, ਮਰ ਜੂਗੀ ਫਿਰ, ਸਿਆਪਾ ਤਾਂ ਮੁੱਕ ਜੂਗਾ ਹੈ, ਸਿਆਪਾ ਮੁੱਕ ਜੂਗਾ ਫਿਰ, ਮਰ ਗਈ ਤਾਂ ਇੱਕ ਪਾਸਾ ਤਾਂ ਹੋ ਜੂਗਾ।
ਮਾਤਾ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ।
ਤੇ ਬਾਰ-ਬਾਰ ਨਾ ਮਿਲੇ ਫਿਰ।
ਆਹ ਗੱਲ ਤਾਂ ਉਹਨਾਂ ਨੂੰ ਸੋਚਣਾ ਚਾਹੀਦੀ ਹੈ ਕਿ ਇੰਨਾ ਵੱਡਾ ਹੱਕ ਉਹ ਬੁੜੀ ਕੇ ਚੱਕੇ ਬੈਠੀ ਠੇਕਾ, ਕਿੰਨੀ ਵੱਡੀ ਗੱਲ ਹੈ। ਉਹਨਾਂ ਨੂੰ ਤਾਂ ਕੋਈ ਔਰ ਦੁਕਾਨ ਰੱਖਣਾ ਚਾਹੀਦੀ, ਉਹ ਤਾਂ ਕੋਈ
ਕੀ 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 ਸਮੱਸਿਆ ਆਉਂਦੀ ਆ ਮਾਤਾ ਉੱਥੇ?
ਉੱਥੇ
ਨੰਗੇ ਹੋ ਕੇ ਪਏ ਰਹਿੰਦੇ ਆ ਜੀ।
ਕਿਵੇਂ ਬਾਈ?
ਨੰਗੇ ਹੋ ਕੇ ਪਏ ਰਹਿੰਦੇ ਆ ਜੀ।
ਕੌਣ?
ਬੰਦੇ।
ਕੀ ਪਤਾ ਹੀ ਕਿਹਨੇ ਪੀ ਲੈਣੀ ਸ਼ਰਾਬੀ ਹੈ।
ਗੱਲ ਸੁਣੋ, ਸਾਨੂੰ ਸਮੱਸਿਆ
ਵੀਡੀਓ ਨੰਗੇ ਕੀ ਦੇਖਣਾ ਚਾਹੁੰਦੇ ਆ? ਬਾਈ ਕੋਲੇ ਫੋਨ ਲਿਆ ਆ ਵੇਖ।
ਨੰਗਾ।
ਅੱਛਾ।
11 ਫੁੱਟ ਚੋਂ ਇੱਧਰ ਵੀ ਸਾਧਨ ਖੜ ਗਿਆ, ਇੱਧਰ ਵੀ ਸਾਧਨ ਖੜ ਗਿਆ। ਅੱਛਾ, ਜੇ ਕਾਸੇ ਦੇ ਵਿੱਚ ਕੋਈ ਚੀਜ਼ ਵੱਜ ਗਈ ਤਾਂ ਤਾਂ ਵੀ ਸਾਡੀ ਲੜਾਈ ਹੈ।
ਅੱਛਾ।
ਉਹ ਤਾਂ ਦਾਰੂ ਪੀਤੀ ਹੁੰਦੀ ਉਹਨਾਂ ਉਹ ਕੀ ਕਹਿੰਦੇ, ਖੜ ਜਾ 2 ਮਿੰਟ ਖੜ ਜਾ, ਤੈਨੂੰ ਕੀ ਆਗ ਲੱਗੀ ਪਈ ਹੈ, ਆਈ ਬੋਲਦੇ ਆ ਸਾਨੂੰ। ਆ ਕੋਈ ਜਵਾਕ ਸਾਡੇ ਹੈ, ਉਹਨਾਂ ਸੱਟ ਲੱਗ ਜੂਗੀ। ਕੌਣ ਇੱਕ ਮੁੰਡਾ ਮਰਿਆ, ਕੋਈ ਬੋਲਦੇ ਹੀ ਨਹੀਂ।
ਜ਼ਿੰਮੇਵਾਰ ਕੋਈ ਸਾਡਾ?
ਮੁੰਡਾ ਮਰ ਗਿਆ ਉੱਥੇ।
ਹੈ ਜੇ ਕੋਈ ਮਰ ਗਿਆ ਸਾਡਾ ਉੱਥੇ ਹੈ। ਆ ਮੁੰਡਾ ਸੀ ਤਾਂ ਇਹਨੂੰ ਭੰਨਤਾ ਉਹਦੇ, ਜਦੋਂ ਅਸੀਂ ਗਏ ਤੇ ਉਦੋਂ ਨੂੰ ਭੱਜ ਗਏ।
ਕਿਹਨੇ ਕਿਹਨੇ ਕੁੱਟਿਆ?
ਉਹ ਇੱਥੋਂ ਅਬਲੂ ਦੇ ਸੀਗੇ ਜੀ।
ਅੱਛਾ, ਕਿਉਂ ਕੁੱਟਿਆ ਕਾਤੋਂ? ਕੋਈ ਹੋਰ ਗੱਲਬਾਤ ਹੋਊਗੀ?
ਗੱਲਬਾਤ ਕੋਈ ਨਹੀਂ ਬਾਈ ਜੀ, ਇਸ ਠੇਕੇ ਦੀ ਤੇ ਬਾਈ ਜੀ ਤਾਰੀ ਜਿਹੜਾ ਇੱਕ ਮੰਨ ਲਓ ਨਾਈ ਆ ਮਜਬੀ ਸਿੱਖ।
ਅੱਛਾ।
ਫੁੱਲ ਚਿੱਟਾ ਵੇਚਦਾ ਉਹ।
ਅੱਛਾ।
ਫੁੱਲ ਮੰਡੀਰ ਆ ਉਹਦੇ ਕੋਲੇ। ਠੀਕ ਹੈ ਜੀ।
ਅੱਛਾ।
ਉਹਨਾਂ ਨੇ ਕੁੱਟਿਆ ਆ ਮੈਨੂੰ, ਬਹੁਤ ਜ਼ਿਆਦਾ ਕੁੱਟਿਆ ਬਾਈ ਜੀ। ਕੱਲਾ ਕੱਲਾ ਹੈਗਾ, ਨਾ ਮੇਰੇ ਮਾਂ ਨਾ ਪਿਓ।
ਅੱਛਾ ਮਾਤਾ, ਹੁਣ ਮੰਗ ਕੀ ਆ ਪ੍ਰਸ਼ਾਸਨ ਤੋਂ, ਮੰਗ ਕੀ?
ਮੰਗ ਭਰਾਵਾ ਸਾਥੋਂ ਠੇਕਾ ਚੱਕਿਆ ਜਾਵੇ ਬਸ, ਸਾਡਾ ਕੋਈ ਰੌਲਾ ਨਹੀਂ।
ਕੋਈ ਦੁੱਖ ਨਾ, ਦੁਕਾਨ ਚਾ ਪਰਚੂਨੀ ਰੱਖ ਲੈ, ਮਰ ਜਾਵੇ ਲੀੜੇ ਕੀ ਰੱਖ ਲੈ, ਸਾਨੂੰ ਕੋਈ ਦੁੱਖ ਨਹੀਂ, ਠੇਕਾ ਚੱਕਿਆ ਜਾਵੇ।
ਠੇਕਾ ਚੱਕਿਆ ਜਾਵੇ।
ਜਦੋਂ ਕੰਮ ਤੇ ਆਉਣਾ ਤੇ ਸਾਨੂੰ ਛੇੜਦੇ ਆਓ, ਜਦੋਂ ਰਾਤ ਨੂੰ ਵੜਦੇ 4 ਵਜੇ, ਡੈਡੀ ਵਰਗਾ ਹਟਾ ਲਿਆ ਸਾਨੂੰ।
ਦਾਰੂ ਵਾਲੇ?
ਹੂੰ, ਦਾਰੂ ਵਾਲੇ।
ਦਾਰੂ ਵਾਲੇ।
ਤੇ ਮੁੜ ਕੇ ਡੈਡੀ ਵਰਗਾ ਹਟਾਤਾ ਸਾਨੂੰ।
ਅੱਛਾ।
ਤੇ ਮੁੜ ਕੇ ਸਾਨੂੰ ਅਸੀਂ ਘਰੇ ਬੈਠੇ, ਹੁਣ ਕੰਮ ਤੇ ਜਾਂਦੇ ਨਹੀਂ ਅਸੀਂ। ਇੱਕ ਡੈਡੀ ਬੜਾ ਬਿਮਾਰ ਰਹਿੰਦੇ ਆ।
ਅੱਛਾ।
ਤੇ ਬਸ ਫਿਰ।
ਭਾਈ ਸਾਡਾ ਤਾਂ ਨਾ ਸ਼ਾਮ ਨੂੰ ਤੁਸੀਂ ਆ ਕੇ ਦੇਖ ਲਿਓ, 5-6 ਵਜੇ ਸਾਡਾ ਕੋਈ ਉਧਰ ਬੁੜੀ ਦਾ ਨਾਂਗਾ ਬੰਦ ਆ, ਅਸੀਂ ਜਾ ਨਹੀਂ ਸਕਦੇ। ਚਾਰ ਚਫੇਰੇ ਦਾਰੂ ਵਾਲੇ ਕੋਈ ਇੱਧਰ ਪਏ ਆ, ਕੋਈ ਇੱਧਰ ਲਿਟੇ ਪਏ ਆ, ਕੋਈ ਇੱਧਰ, ਕੋਈ ਨੰਗਾ ਪਿਆ, ਕੋਈ ਡੱਕਿਆ ਪਿਆ, ਕੋਈ ਕਿਵੇਂ ਪਿਆ, ਕੋਈ ਕਿਵੇਂ ਪਿਆ।
ਜਾਣੀ ਕਿ ਔਰਤਾਂ ਨੂੰ ਔਖਾ ਵਾ ਕਹਿ
ਔਰਤਾਂ ਨੂੰ ਪੂਰਾ ਔਖਾ, ਬਸ ਗੱਲ ਖਤਮ।
ਭਾਈ ਬੰਦਨਾਂ ਨੂੰ ਔਖਾ, ਅਗਰ ਜੋ ਤੁਹਾਨੂੰ ਦਾਰੂ ਪੀਤੀ, ਉਹਨਾਂ ਕੀ ਤਾਂ ਦਾਰੂ ਪੀਤੀ ਹੈ, ਸਾਡੇ ਬੰਦੇ ਸੀਰੀਅਸ ਹੋਤੇ ਉਹਨੂੰ ਉਹ ਕਹਿੰਦੇ ਕਿ ਪਾਸੇ ਹੋ ਜਾਓ, ਉਹ ਗੱਲ ਪੈਂਦੇ ਆ ਵੀਰੇ। ਫਿਰ ਦੱਸ ਕਲੇਸ਼ਾ ਹੀ ਬਣੂਗਾ। ਅਗਲੇ ਉਹਨੂੰ ਹੱਕੇ ਹਾਰੇ ਥੰਬੇ ਹੱਕੇ ਆਉਂਦੇ ਆ, ਕੰਮ ਕਰਕੇ ਆਉਂਦੇ ਆ ਕਿ ਚੱਲ ਬਾਈ ਪਾਸੇ ਹੋ ਜਾਓ, ਉਹ ਗਾਲਾਂ ਦਿੰਦੇ ਆ, ਦੱਸ ਲੜਾਈ ਕਲੇਸ਼ ਬਣੂਗਾ।
ਸਾਡਾ ਮਰ ਗਿਆ, ਗਲ ਗਿਆ।
ਸਾਨੂੰ ਤਾਂ
ਕਿਵੇਂ ਮਾਤਾ?
ਸਾਡਾ ਕੋਈ ਉੱਥੇ ਲੜਾਈ ਹੋ ਗਈ ਤਾਂ ਮਰ ਗਿਆ, ਜਾਂ ਕੋਈ ਉੱਥੇ ਹੋਰ ਕੋਈ ਐਕਸੀਡੈਂਟ ਹੋ ਗਿਆ ਤਾਂ ਮਰ ਗਿਆ, ਜ਼ਿੰਮੇਵਾਰ ਬਈ ਤਾਰੀ ਕੇ ਆ।
ਮਾਤਾ, ਹੁਣ ਹੱਲ ਕੱਢੋ, ਮਾਤਾ ਨੂੰ ਪਿਆਰ ਨਾਲ ਥੱਲੇ ਲਾ ਲਓ ਜੇ ਉਤਰਦੇ ਤਾਂ।
ਬਈ ਲਾ ਲਓ ਥੱਲੇ।
ਭਾਈ ਤੁਸੀਂ ਉਹਨਾਂ ਨੂੰ ਪੁੱਛ ਲਓ, ਉਹਨਾਂ ਕੋ ਜੋ ਮਸਲਾ ਹੱਲ ਹੁੰਦਾ ਉਹ ਉਤਰ ਆਊਗੀ, ਆਪੇ ਉਤਰ ਆਊਗੀ।
ਜਾਓ ਬਾਈ।
ਅਸੀਂ ਜੇ ਨਹੀਂ ਕੁਝ ਕਰ ਸਕਦੇ, ਮਰ ਤਾਂ ਸਕਦੇ ਹਾਂ।
ਹਾਂ, ਮਰ
ਮਰ ਤਾਂ ਸਕਦੇ ਨਾ, ਅਸੀਂ ਵੀ ਤਾਂ ਚੜਾਂਗੇ।
ਅਸੀਂ ਵੀ ਡਿੱਗਾਂਗੇ ਤਾਂ ਚੜ ਚੜ ਕੇ ਮਾਰਾਂਗੇ ਡੱਗੀਆਂ ਛਾਲ।
ਨਹੀਂ ਨਹੀਂ ਮਾਤਾ, ਏਦਾਂ ਦਾ ਕੁਛ ਨਹੀਂ ਕਰਨਾ, ਜ਼ਿੰਦਗੀ ਵਾਰੀ ਵਾਰੀ ਨਹੀਂ ਮਿਲਦੀ।
ਨਹੀਂ, ਹੁਣ ਸਾਡਾ ਭਰਾਵਾ ਮਰਨ ਦਾ ਹੀ ਟਾਈਮ ਆ ਬਸ।
ਜ਼ਿੰਦਗੀ ਅਨਮੋਲ ਹੈ।
ਹਾਂ, ਨਹੀਂ ਨਹੀਂ ਨਾ, ਸਾਡੀ ਜਦੋਂ ਕੋਈ ਸੁਣਦਾ ਹੀ ਨਹੀਂ ਸਾਡਾ, ਫਿਰ ਮਰੇ ਹੀ ਚੰਗੇ ਆ ਅਸੀਂ।
ਜਿਹੜੇ ਕੋਈ ਬਾਈ ਜੀ ਦਿਹਾੜੀ ਦੇ ਪੈਸੇ ਲਿਆਉਣੇ, ਉੱਧਰ ਲਾ ਦਿੰਦੇ ਅਸੀਂ। ਅਸੀਂ ਇੱਕ ਦਿਹਾੜੀ ਜਾਂਦੇ ਆ ਜੀ, ਜਿਹੜੇ ਦਿਹਾੜੀ ਦੇ ਪੈਸੇ ਹੁੰਦੇ ਉੱਧਰ ਲਾ ਦਿੰਦੇ ਆ, ਉਹ ਵੀ ਸਾਨੂੰ ਕੁੱਟ ਕੇ ਸੱਟ ਦਿੰਦੇ। ਦਿਹਾੜੀ ਕਰਕੇ ਮੇਰਾ ਤਾਂ ਅੰਗ ਅੰਗ ਭੰਨਿਆ ਪਿਆ।
ਅੱਛਾ।
ਅਸੀਂ ਨਹੀਂ ਬਾਈ ਜੀ।
ਸਾਡਾ ਕੋਈ ਕੱਲਾ ਦਾ ਕੱਲਾ ਮੁੰਡਾ ਜਾ ਵੜਿਆ ਤਾਂ ਫੇਰ ਉਹ ਲੱਦ ਕੇ ਸੱਟ ਦੇਣਗੇ, ਫਿਰ ਅਸੀਂ ਕੀ ਕਰਾਂਗੇ?
ਤੁਸੀਂ ਪ੍ਰਸ਼ਾਸਨ ਨੂੰ ਜਾਂ ਚੌਂਕੀ 'ਚ ਜਾਂ ਥਾਣੇ 'ਚ ਤਲਾਹ
ਅਸੀਂ ਬਥੇਰਾ ਪੈਸੇ ਤੱਕ ਦਿੰਦੇ ਆ।
ਮੇਰੀ ਦਰਖਾਸਤ ਚੱਲੀ ਜਾਂਦੀ ਹੈ।
ਹੈਂ? ਸਾਡੇ ਕੋਲੇ ਕੀ ਆ ਦਿਹਾੜੀਦਾਰਾਂ ਕੋਲੇ?
ਮੇਰੀ ਹਜੇ ਵੀ ਦਰਖਾਸਤ ਆ ਉਹਨਾਂ ਦੀ।
ਹੈ ਅੱਜ ਕੱਲ ਸਰਕਾਰ ਵੀ ਉਹਨਾਂ ਦੀ ਹੈ ਜਿਨ੍ਹਾਂ ਦੇ ਕੋਲੇ ਪੱਲੇ ਕੁਛ ਹੈ।
ਕੁੱਟਿਆ ਹੋਇਆ।
ਤੇ ਪਿੰਡ ਦੀ ਪੰਚਾਇਤ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਵੀ ਇਹ ਪਿਆਰ
ਬਥੇਰਾ ਮਿਲ ਲਿਆ ਭਰਾਵਾ।
ਮੇਰੇ ਵੱਲੋਂ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
Safar Television ਤੋਂ ਗੱਲ ਕਰ ਰਹੇ ਹਾਂ ਜੀ, ਮੈਂ ਇਸ ਵਕਤ ਲਾਈਵ ਕਰ ਰਿਹਾ ਆਪਣੇ ਚੈਨਲ ਤੇ ਖਬਰ।
ਓਕੇ ਜੀ।
ਇੱਕ ਔਰਤ 60 ਸਾਲਾਂ ਦੀ ਟੈਂਕੀ ਉੱਪਰ ਚੜੀ ਹੋਈ ਹੈ।
ਅੱਛਾ ਜੀ।
ਇਲਜ਼ਾਮ ਹੈ ਵੀ ਪਿੰਡ ਦਾ ਸਰਪੰਚ ਸਾਡੇ ਘਰਾਂ ਕੋਲੇ ਧੱਕੇ ਨਾਲ ਠੇਕਾ ਰਖਾ ਰਿਹਾ।
ਠੀਕ ਹੈ ਜੀ।
ਜੀ, ਕੀ ਕਹੋਗੇ ਇਸ ਬਾਰੇ?
ਨਹੀਂ, ਮੈਨੂੰ ਇਹ ਦੱਸੋ ਜੀ, ਕਿਉਂਕਿ ਮੈਂ ਤਾਂ ਇਸ ਟਾਈਮ ਇੱਥੇ ਹੈ ਨਹੀਂ ਗਾ, ਤੁਸੀਂ ਰਿਕਾਰਡਿੰਗ ਤੇ ਵੀ ਹੋਵੋਗੇ।
ਜੀ।
ਹਾਂ, ਮੈਨੂੰ ਐਂ ਦੱਸੋ ਵੀ ਕਿੱਥੇ ਆ ਲੇਡੀਜ਼ ਜੀ ਹੁਣ ਉਹ?
ਜੀ, ਇਹ ਵਾਟਰ ਬਾਕਸ ਦੀ ਟੈਂਕੀ ਉੱਪਰ ਚੜੇ ਹੋਏ ਨੇ ਜੀ।
ਨਹੀਂ, ਇਹਦੇ ਵਿੱਚ ਨਾ ਬਾਈ ਜੀ ਦੋ ਗੱਲਾਂ, ਇੱਕ ਅਬਲੂ ਦਾ ਵਾਟਰ ਬਾਕਸ ਹੈ, ਇੱਕ ਆਪਣੇ ਕੋਟਲੀ ਦਾ ਵਾਟਰ ਬਾਕਸ ਹੈ ਜੀ।
ਜੀ ਜੀ, ਇਹ ਕੋਟਲੀ ਵਾਲਾ ਵਾਟਰ ਬਾਕਸ ਹੈ ਜੀ।
ਅੱਛਾ ਜੀ, ਕੋਟਲੀ ਵਾਲਾ ਵਾਟਰ ਬਾਕਸ ਹੈ ਜੀ, ਤੇ ਜਿਹੜਾ ਠੇਕੇ ਦਾ ਮਸਲਾ ਹੈ ਜੀ, ਉਹ ਆਪਣੇ ਅਬਲੂ ਦੇ ਠੇਕੇ ਦਾ ਹੈ ਜੀ। ਠੀਕ ਹੈ ਜੀ, ਮੈਂ ਪਹਿਲਾਂ ਵੀ ਇੱਕ ਦੋ ਵਾਰੀ ਹੋਇਆ ਸੀ, ਇਹਨਾਂ ਨੇ ਕੀਤਾ ਸੀਗਾ।
ਅੱਛਾ ਜੀ।
ਪ੍ਰੋਟੈਸਟ ਮੇਰੇ ਕੋਲ ਨਾ, ਮੈਂ ਤੁਹਾਨੂੰ ਪਹਿਲਾਂ ਵੀ ਅੱਗੇ ਆਪਣੇ RMB television ਆਇਆ ਸੀ, ਉੱਥੇ ਵੀ ਮੇਰਾ ਬਿਆਨ ਪਿਆ, ਮੈਂ ਉੱਥੇ ਵੀ ਇਹਨਾਂ ਨੂੰ ਇਹੀ ਗੱਲ, ਇਹ ਮੇਰੇ ਕੋਲ ਨਾ ਘਰ ਆਏ ਸੀਗੇ ਹੋ ਗਏ ਮਤਲਬ ਕਿ 5-6 ਦਿਨ।
ਜੀ। ਜੀ। ਜੀ ਜੀ।
ਇਹ ਕਹਿੰਦੇ ਜਿਹੜਾ ਠੇਕਾ ਹੈ ਜੀ, ਤੁਸੀਂ ਉਸ ਨੂੰ ਨਾ ਵੀ ਮਤਲਬ ਕਿ ਅਸੀਂ ਪਰੇਸ਼ਾਨ ਹੁੰਨੇ ਆ।
ਅੱਛਾ।
ਹਾਂ, ਤੇ ਉਸ ਮਤਲਬ ਕਿ ਠੇਕਾ ਜਿਹੜਾ ਜੀ ਉਹ ਇੱਥੋਂ ਸਾਡੇ ਕੋਲੋਂ ਚੁਕਵਾਇਆ ਜਾਵੇ, ਰਸਤੇ ਦੇ ਵਿੱਚ ਸ਼ਰਾਬੀ ਉਹ ਕਰਦੇ। ਮੈਂ ਕਿਹਾ ਜੀ ਠੇਕਾ ਹੀ ਕਿਉਂ, ਵੀ ਤੁਸੀਂ ਇੱਥੇ ਹਾਤਾ ਬਣਿਆ ਹੋਇਆ ਇੱਕ ਜੀ।
ਅੱਛਾ ਜੀ।
ਹਾਂ, ਵੀ ਉਹ ਵੀ ਤੁਸੀਂ ਨਾਲ ਹੀ ਚੁਕਵਾਓ, ਤੇ ਮੈਂ ਕਿਹਾ ਵੀ ਤੁਸੀਂ ਮੈਨੂੰ ਦੁਪਹਿਰ ਨੂੰ ਲਿਖ ਕੇ ਦਿਓ, ਤੇ ਲਿਖਤੀ ਕਾਰਵਾਈ ਚੱਲਦੀ ਹੈ ਹਰ ਇੱਕ ਜਗ੍ਹਾ ਜੀ।
ਅੱਛਾ ਜੀ, ਇਹ ਤੁਹਾਡੇ ਕੰਨੀਓ ਆਖਿਆ ਗਿਆ?
ਨਹੀਂ, ਮੈਂ ਹੀ ਕਿਹਾ ਸੀ ਜੀ ਉਹਨਾਂ ਨੂੰ।
ਅੱਛਾ ਜੀ।
ਮੈਂ ਕਿਹਾ ਵੀ ਤੁਸੀਂ ਲਿਖਤੀ ਕਾਰਵਾਈ ਮੈਨੂੰ ਦਿਓ ਤੇ ਫਿਰ ਆਪਾਂ ਤੁਹਾਡੇ ਨਾਲ ਵੀ ਚੱਲਾਂਗੇ, ਜਿੱਥੇ ਮੇਰੀ ਲੋੜ ਆ ਭਾਈ ਮੈਂ ਤੁਹਾਡੇ ਨਾਲ ਚੱਲੂਗਾ।
ਜੀ।
ਠੀਕ ਹੈ ਜੀ। ਬਾਕੀ ਮੇਰੀ ਉਮਰ ਬਾਈ ਜੀ 30 ਸਾਲ ਹੈ ਜੀ, ਤੇ ਠੇਕਾ ਮੈਨੂੰ ਲੱਗਦਾ ਮੇਰੀ ਉਮਰ ਤੋਂ ਵੀ ਪਹਿਲਾਂ ਦਾ ਚੱਲ ਰਿਹਾ ਜੀ।
ਅੱਛਾ ਜੀ।
ਹਾਂਜੀ।
ਜੀ, ਤੇ ਹੁਣ ਇਹ ਇਹਨਾਂ ਦੀ ਮੰਗ ਹੈ ਵੀ ਅਸੀਂ ਟੈਂਕੀ ਤੋਂ ਫੇਰ ਉਤਰਾਂਗੇ ਜੇ ਠੇਕਾ ਉੱਥੋਂ ਕੈਂਸਲ ਹੋਵੇਗਾ, ਉਸ ਜਗ੍ਹਾ ਤੇ ਨਾ ਰੱਖਿਆ ਜਾਵੇ, ਉਸ ਬਾਰੇ ਕੀ ਕਰੋਗੇ ਤੁਸੀਂ ਹੁਣ?
ਨਹੀਂ, ਕਿਵੇਂ, ਦੁਬਾਰਾ ਬੋਲੇ ਜੀ?
ਜਿਹੜਾ ਠੇਕਾ ਰੱਖਿਆ ਹੋਇਆ, ਇਹ ਕਹਿੰਦੇ ਵੀ ਅਸੀਂ ਟੈਂਕੀ ਤੋਂ ਫੇਰ ਉਤਰਾਂਗੇ ਜਦੋਂ ਠੇਕਾ ਉੱਥੋਂ ਚੱਕਿਆ ਜਾਊਗਾ।
ਹਾਂਜੀ, ਬਿਲਕੁਲ ਜੀ, ਚਲੋ ਦੇਖੋ ਇਹਨਾਂ ਦੀ ਪ੍ਰੋਬਲਮ ਹੈ ਜਿਹੜੀ ਉਹ ਬਿਲਕੁਲ ਜਾਇਜ਼ ਹੈ ਜੀ।
ਜੀ
ਮੈਂ ਇਹਨਾਂ ਨੂੰ ਪਹਿਲਾਂ ਵੀ ਬੋਲਿਆ ਸੀਗਾ, ਪਰ ਬਾਈ ਜੀ ਗੱਲ ਇਹ ਹੁੰਦੀ ਹੈ ਨਾ, ਮੈਂ ਜੇ ਇਹਨਾਂ ਨੂੰ ਜਵਾਬ ਦਿੰਦਾ ਹੋਵਾਂ ਕਿਸੇ ਗੱਲ ਤੋਂ ਫਿਰ ਤਾਂ ਮੈਨੂੰ ਇਹ ਗੱਲ ਕੁਝ ਕਹਿਣ ਹਨਾ।
ਜੀ।
ਚਲੋ ਠੀਕ ਹੈ, ਇਹਨਾਂ ਦੀ ਮਰਜ਼ੀ ਹੈ ਨਾ ਜਿਵੇਂ ਇਹ ਕਰੀ ਜਾਂਦੇ ਆ, ਪਰ ਆਪਾਂ ਇਹਨਾਂ ਨਾਲ ਸਹਿਮਤ ਹਾਂ।
ਅੱਛਾ ਜੀ,
ਜੇ ਇਹਨਾਂ ਨੇ ਠੇਕਾ ਚੁਕਵਾਉਣਾ ਹੈ ਜੀ, ਜਿੱਥੇ ਮਰਜ਼ੀ ਲੈ ਚੱਲਣ, ਜਿੱਥੇ ਇਹ ਕਹਿਣਗੇ ਕਾਗਜ਼ ਪੱਤਰ ਆਹ ਲੈ ਕੇ ਆਪਾਂ ਜਾਣਾ, ਮੈਂ ਇਹਨਾਂ ਨਾਲ ਬਿਲਕੁਲ ਸਹਿਮਤ ਹਾਂ।
ਅੱਛਾ ਜੀ
ਇਹਨਾਂ ਨੂੰ ਪਹਿਲਾਂ ਵੀ ਇਹੀ ਗੱਲ ਕਹੀ ਹੈ ਜੀ ਮੈਂ।
ਜੀ। ਇੱਕ ਹੋਰ ਗੱਲ ਹੈ, ਕਹਿੰਦੇ ਕੋਈ ਅਵਤਾਰ ਸਿੰਘ ਤਾਰੀ ਦਾ ਨਾਮ ਲੈਂਦੇ ਨੇ, ਕਹਿੰਦੇ ਉਹ ਚੱਕਣ ਨਹੀਂ ਦਿੰਦਾ ਠੇਕੇ, ਉਹਦਾ ਖਾਸ ਬੰਦਾ ਸਰਪੰਚ ਦਾ।
ਤੇ ਉਹਦੇ ਬਾਰੇ ਹੁਣ ਆਪਾਂ ਦੇਖੋ ਮੇਰੇ ਬਾਈ, ਜਿਹੜਾ ਅਵਤਾਰ ਸਿੰਘ ਤਾਰੀ ਹੈ ਜਾਂ ਕੋਈ ਵੀ ਬੰਦਾ ਨਾ, ਉਹ ਦੂਜੇ ਬੰਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਮੈਂ ਜ਼ਿੰਮੇਵਾਰੀ ਕਿਵੇਂ ਲੈ ਸਕਦਾ ਨਾ ਜੀ, ਵੀ ਜਾਂ ਉਹਨੇ ਇਹ ਗੱਲ ਕੀਤੀ ਹੈ।
ਹੂੰ ਹੂੰ। ਅੱਛਾ ਜੀ। ਕਹਿੰਦੇ ਖਾਸ ਬੰਦਾ ਸਰਪੰਚ ਦਾ, ਉਹ ਠੇਕਾ ਨਹੀਂ ਚੱਕਣ ਦਿੰਦਾ ਤੇ ਨਾਲ ਹੀ ਸਰਪੰਚ।
ਮੇਰੇ ਜੀ ਮੇਰਾ ਅਬਲੂ ਪਿੰਡ ਹੈ ਜੀ, ਅਬਲੂ ਪਿੰਡ 'ਚ ਮੈਂ ਸਰਪੰਚ ਹੈ ਜੀ।
ਜੀ
ਮੇਰੇ ਲਈ ਇੱਕ ਇੱਕ ਬੱਚਾ, ਇੱਕ ਇੱਕ ਬੰਦਾ ਮੇਰੇ ਲਈ ਸਾਰੇ ਹੀ ਖਾਸ ਆ ਬਾਈ ਜੀ, ਹੈਨਾ।
ਜੀ ਜੀ ਜੀ
ਖਾਸ ਬੰਦਾ ਤਾਂ ਹੁਣ ਕਿਹੜਾ ਨਹੀਂ, ਮੇਰਾ ਤਾਏ ਦਾ ਮੁੰਡਾ, ਕੋਈ ਚਾਚੇ ਦਾ ਮੁੰਡਾ, ਸਾਰੇ ਖਾਸ ਹੀ ਨੇ।
ਜੀ ਜੀ
ਹਾਂ ਇੰਨਾ ਜ਼ਰੂਰ ਹੈ, ਮੇਰੇ ਕੋਲੇ ਪਹਿਲਾਂ ਵੀ ਫੋਨ ਆਈ ਜਾਂਦੇ ਆ, ਮੈਂ ਐਕਚੁਅਲੀ ਕੁੱਦੇ ਆ ਹੁਣ ਜੀ, ਠੀਕ ਹੈ, ਥੋੜਾ ਜਿਹਾ ਮੈਂ ਫੈਮਿਲੀ ਮੈਟਰ ਦੇ ਵਿੱਚ ਗਿਆ ਹੋਇਆ।
ਜੀ ਜੀ
ਮੈਂ ਇਹਨਾਂ ਨੂੰ ਵਾਰੀ-ਵਾਰੀ ਇਹੀ ਕਹਿ ਰਿਹਾ, ਜਿੱਥੇ ਜਾਣਾ ਜੀ, ਜਿਹੜੇ ਡਿਪਾਰਟਮੈਂਟ 'ਚ ਜਾਣਾ ਜਾਂ ਜਿੱਥੇ ਬਹਿ ਕੇ ਗੱਲ ਕਰਾਂਗੇ ਆਪਾਂ ਉੱਥੇ ਚਲੋ, ਇੱਥੇ ਗੱਲ ਕਰਨਾ ਆਪਾਂ ਬੈਠੇ ਆ, ਚਲੋ ਠੀਕ ਹੈ, ਮੈਂ ਅੱਜ ਲਿਖ ਕੇ ਕਹਿ ਦਿੰਦਾ ਵੀ ਹਾਂ ਭਾਈ ਮੈਂ ਸੁਣਨਾ ਠੇਕਾ ਚੁਕਾਉਣ 'ਚ ਸਹਿਮਤ ਹੋ ਜਾਊ ਹਨਾ, ਪਰ ਫਿਰ ਵੀ ਤਾਂ ਜੀ ਲਿਖਤੀ ਕਾਰਵਾਈ ਚੱਲਣੀ ਹੈ ਨਾ, ਲਿਖਤੀ ਕਾਰਵਾਈ ਹਰ ਜਗ੍ਹਾ ਚਾਹੀਦੀ ਹੈ, ਮੂੰਹ ਜ਼ਬਾਨੀ ਗੱਲਾਂ ਕਿਤੇ ਨਹੀਂ ਚੱਲਦੀਆਂ ਜੀ।
ਜੀ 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 ਜੀ
ਜਿੱਥੇ ਬਾਈ ਜੀ ਇਹ ਕਹਿਣਗੇ ਆਪਾਂ ਇਹਨਾਂ ਦੇ ਨਾਲ ਹੈ।
ਜੀ
ਇੱਕ ਇਹ ਬਿੱਟੂ ਸਿੰਘ ਹੈ ਜੀ ਇੱਥੋਂ, ਗਿਆਨੀ ਧਿਆਨੀ ਮੁੰਡਾ, ਖਾਲਸਾ ਮੁੰਡਾ, ਉਹਨਾਂ ਨਾਲ ਵੀ ਅਸੀਂ ਇਹੀ ਗੱਲ ਕਹੀ ਸੀ ਵੀ ਭਾਈ ਅਸੀਂ ਤੁਹਾਡੇ ਨਾਲ ਆ, ਜਿੱਥੇ ਮਰਜ਼ੀ ਲੈ ਚੱਲੋ ਜੀ, ਆਹੀ ਹੁੰਦਾ ਹਨਾ।
ਜੀ। ਅੱਛਾ ਜੀ। ਜੀ ਜੀ
ਤੇ ਬਾਕੀ ਤੁਸੀਂ ਆਪਣੇ ਸਰਪੰਚ ਸਾਹਿਬ ਆ ਕੋਟਲੀ ਦੇ, ਚਰਨ ਸਿੰਘ ਜੀ, ਪਰਸੋਂ ਇਹਨਾਂ ਦੇ ਘਰੇ ਗੱਲ ਹੋਈ ਸੀ ਕਿਤੇ ਦੋਨੇ ਧਿਰਾਂ ਦੀ, ਉਸ ਦਿਨ ਮੈਂ ਵੀ ਸੀਗਾ।
ਜੀ ਜੀ। ਅੱਛਾ ਜੀ
ਅਸੀਂ ਉਹ ਦੋਨਾਂ ਸਰਪੰਚਾਂ ਨੇ ਇਹ ਫੈਸਲਾ ਕੀਤਾ ਸੀ ਆਪਦੇ ਉਹਨਾਂ ਵੀ ਆਪਾਂ ਅਬਲੂ ਕੋਟਲੀ ਦੋਨੇ ਠੇਕੇ ਆਪਾਂ ਚੁਕਾ ਦਾਂਗੇ।
ਜੀ। ਬਹੁਤ ਬਹੁਤ ਵਧੀਆ ਉਪਰਾਲਾ ਜੀ, ਜੇ ਏਦਾਂ ਕਰੋਗੇ ਤਾਂ ਬਹੁਤ ਵਧੀਆ ਉਪਰਾਲਾ ਤੁਹਾਡਾ।
ਹਾਂਜੀ, ਕਿਉਂਕਿ ਦੇਖੋ ਜੀ ਕੋਟਲੀ ਦੇ ਵਿੱਚ ਸਕੂਲ ਹੈ ਜੀ, ਉਹ 'ਚ ਸਾਡੇ ਪਰਲੇ ਪਾਸੇ ਵੀ ਬੱਚੇ ਜਾਂਦੇ ਆ ਜੀ, ਉਹਨਾਂ ਦੇ ਵੀ ਆਉਂਦੇ ਆ।
ਜੀ ਜੀ
ਪਰ ਸਰਪੰਚ ਸਾਹਿਬ ਕੋਟਲੀ ਦੇ ਸੀਗੇ ਚੜ੍ਹ ਸਿੰਘ, ਉਹਨਾਂ ਨੇ ਉਹਨਾਂ ਨੂੰ ਕਿਹਾ ਸੀ ਵੀ 6 ਮਹੀਨੇ ਸਾਨੂੰ ਦਿਓ, ਅਸੀਂ ਇਹਦੀ ਕਾਰਵਾਈ ਆਰੰਭ ਦਿੰਦੇ ਜਿਹੜੀ ਵੀ ਕਰਨੀ ਹੈ, ਤੇ ਆਪਾਂ ਠੇਕੇ ਨੂੰ ਚੁਕਵਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਾਂ ਚੁਕਵਾ ਦਾਂਗੇ ਦੋਨੇ।
ਜੀ
ਮੈਂ ਵੀ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਚੁਕਵਾ ਦਿੰਦੇ ਹਾਂ ਜੀ, ਠੀਕ ਹੈ ਜੀ।
ਜੀ ਜੀ
ਤੇ ਉਹ ਕਹਿੰਦੇ ਵੀ 6 ਮਹੀਨੇ ਦਾ ਸੋਥੋਂ ਜੀ ਟਾਈਮ ਮੰਗਿਆ, ਪਰ ਹੋ ਸਕਦਾ ਜੀ 2 ਮਹੀਨੇ 'ਚ ਚੱਕਿਆ ਜਾਵੇ ਠੇਕਾ ਹਨਾ।
ਜੀ
ਹਾਂ ਬਸ ਆਹੀ ਪੱਖ ਹੈ ਜੀ ਆਪਣਾ।
ਜੀ। ਸ਼ੁਕਰੀਆ ਜੀ ਬਹੁਤ ਬਹੁਤ। ਤੇ ਇਹ ਸਰ ਖਬਰ ਜਿਹੜੀ ਲਾਈਵ ਚੱਲੇਗੀ, ਜਿਹੜੀ ਤੁਹਾਡੀ ਗੱਲਬਾਤ ਹੈ ਜੀ।
ਬਿਲਕੁਲ ਜੀ,
ਓਕੇ ਸਰ, ਸ਼ੁਕਰੀਆ ਜੀ ਬਹੁਤ ਬਹੁਤ, ਧੰਨਵਾਦ ਜੀ ਆਪਣਾ ਪੱਖ ਦੇਣ ਲਈ।
ਸ਼ੁਕਰੀਆ ਜੀ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ।